ਬੋਲੇ ਸੋ ਨਿਹਾਲ।
ਹਾਂਜੀ ਦੋਸਤੋ, ਕੀ ਹਾਲ ਚਾਲ ਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਪਿੰਡ ਆਉਣਾ ਸੀ ਅੱਜ ਨਗਰ ਕੀਰਤਨ, ਅਸੀਂ ਸੋਚਿਆ ਲੰਗਰ ਲਾ ਦਈਏ। ਅਸੀਂ ਲਾਉਣਾ ਆਲੂ ਵਾਲੇ ਪਕੌੜਿਆਂ ਦਾ ਲੰਗਰ। ਸਾਡੀ ਚੱਲ ਰਹੀ ਆ ਧੋਆ ਧੁਆਈ ਆਲੂਆਂ ਦੀ, ਤੇ ਉਹ ਧੋਣ ਤੋਂ ਬਾਅਦ ਅਸੀਂ ਕੀਤੀ ਉਹਨਾਂ ਦੀ ਕਟਾਈ। ਕਟਾਈ ਕਟੂਈ ਕਰਕੇ ਆਲਰੇਡੀ ਸਾਡਾ ਕੰਮ ਤਿਆਰ ਹੋ ਗਿਆ। ਫਿਰ ਅਸੀਂ ਲਿਆਂਦਾ ਇੱਕ ਸਪੀਕਰ। ਸਪੀਕਰ ਅਸੀਂ ਲਿਆਂਦਾ ਲਾਉਣ ਵਾਸਤੇ, ਤੇ ਫਿਰ ਆ ਗਿਆ ਹਲਵਾਈ। ਹਲਵਾਈ ਨੇ ਕੱਢੇ ਪਹਿਲਾਂ ਕੱਚੇ ਪਕੌੜੇ। ਰਾਜੂ ਹਲਵਾਈ ਆਪਣੇ ਪਿੰਡ ਦਾ ਹੀ ਹੈ। ਫਿਰ ਮੈਂ ਤੇ ਲਖਵਿੰਦਰ ਵਾਗੇ ਅਖਬਾਰ ਲੈਣ ਪਕੌੜਿਆਂ ਵਾਸਤੇ, ਤੇ ਆ ਕੇ ਲਖਵਿੰਦਰ ਨੇ ਹਲਵਾਈ ਨੂੰ ਕਿਹਾ, ਜਿਹੜੇ ਸੇਵਾ ਕਰਦੇ ਉਹਨਾਂ ਵਾਸਤੇ ਕੱਢੋ ਪਕੌੜੇ। ਉਹਨਾਂ ਵਾਸਤੇ ਕੱਢੇ ਪਕੌੜੇ ਤੇ ਬਿੱਟੂ ਬਣਾ ਲਿਆ ਫਿਰ ਚਾਹ ਸੇਵਾਦਾਰਾਂ ਵਾਸਤੇ ਘਰੋਂ। ਉਸ ਤੋਂ ਬਾਅਦ ਅਸੀਂ ਧਰ ਲਈ ਸਾਰੀ ਸੰਗਤ ਵਾਸਤੇ ਚਾਹ, ਜਿਹੜੀ ਨਗਰ ਕੀਰਤਨ ਦੇ ਨਾਲ ਆਉਣੀ ਹੈ। ਉਸ ਤੋਂ ਬਾਅਦ ਲਾਡੀ ਮੈਨੂੰ ਕਹਿੰਦਾ, ਵੀਰੇ ਥੋੜ੍ਹੀ ਜਿਹੀ ਬਣਾ ਲਾ ਵੀਡੀਓ। ਅਸੀਂ ਲਾਗੇ ਵੀਡੀਓ ਬਣਾਉਣ, ਤੇ ਉਸ ਤੋਂ ਬਾਅਦ ਲਾਡੀ ਨੇ ਦਿੱਤਾ ਮੁੱਛਾਂ ਨੂੰ ਤਾਅ ਤੇ ਕਰਿਆ ਪਰਨਾ ਸੈੱਟ। ਲਓ ਵੀ, ਆਲਰੇਡੀ ਪਕੌੜੇ ਆਪਣੇ ਬਣ ਚੁੱਕੇ ਨੇ ਸਾਰੇ। ਕੰਮ ਸਾਡਾ ਚੱਲ ਰਿਹਾ ਜ਼ੋਰਾਂ ਸ਼ੋਰਾਂ ਤੇ। ਇੱਧਰ ਮੁੰਡੇ ਅਖਬਾਰ ਕੱਟ ਰਹੇ ਨੇ। ਅਖਬਾਰ ਕੱਟਣ ਤੋਂ ਬਾਅਦ ਫਿਰ ਪਿਆਈ ਲਖਵਿੰਦਰ ਨੇ ਹਲਵਾਈਆਂ ਨੂੰ ਚਾਹ। ਚਾਹ ਤੋਂ ਬਾਅਦ ਹੱਥ ਜਮਾਉਣ ਲੱਗ ਗਿਆ। ਮੈਂ ਕਿਹਾ, ਘੁੱਟ ਕੁ ਚਾਹ ਸਾਨੂੰ ਵੀ ਪਿਆ ਦਿਓ। ਅਸੀਂ ਵੀ ਪੀ ਲਈ ਚਾਹ। ਫਿਰ ਉਸ ਤੋਂ ਬਾਅਦ ਸਾਡਾ ਹੋ ਗਿਆ ਕੰਮ ਰੈਡੀ। ਅਸੀਂ ਸਾਰੇ ਗਲਾਸ ਗਲੂਸ ਚੱਲਨੇ ਟੇਬਲ ਤੇ ਬਾਹਰ। ਫਿਰ ਕੁਛ ਬੰਦੇ ਸਾਡੇ ਨਗਰ ਕੀਰਤਨ ਦੀ ਬਾਹਰ ਖੜ੍ਹ ਕੇ ਵੇਟ ਕਰਨ ਲੱਗੇ। ਵੇਟ ਕਰਨ ਤੋਂ ਬਾਅਦ ਨਗਰ ਕੀਰਤਨ ਆਇਆ ਤੇ ਮੂਹਰੇ ਸਫਾਈ ਵਾਲੇ ਸੇਵਾ ਕਰ ਰਹੇ ਸੀਗੇ। ਉਸ ਤੋਂ ਬਾਅਦ ਟਰੈਕਟਰ ਬਹੁਤ ਸੋਹਣੇ ਸਜਾਏ ਹੋਏ ਸੀ ਮੁੰਡਿਆਂ ਨੇ, ਜਿਨ੍ਹਾਂ ਨੇ, ਸੇਵਾਦਾਰਾਂ ਨੇ ਜਿਹੜੇ ਲੱਗੇ ਹੋਏ ਸੀ ਨਾਲ। ਤੇ ਫਿਰ ਆਏ ਗੱਤਕਾਂ ਵਾਲੇ ਬਾਬੇ, ਉਹਨਾਂ ਨੇ ਦਿਖਾਏ ਜੌਹਰ। ਬਾਬੇ ਪੂਰੇ ਜੋਸ਼ ਸੀਗੇ। ਉਸ ਤੋਂ ਬਾਅਦ ਆ ਗਏ ਪੰਜ ਪਿਆਰੇ। ਪੰਜ ਪਿਆਰਿਆਂ ਦੇ ਨਾਲ ਸੀ ਪਾਲਕੀ ਸਾਹਿਬ। ਫਿਰ ਅਸੀਂ ਟੇਕਿਆ ਮੱਥਾ। ਫਿਰ ਅਸੀਂ ਲੱਗੇ ਲੰਗਰ ਵਰਤਾਉਣ ਉਹਨਾਂ ਸੰਗਤਾਂ ਨੂੰ ਜੋ ਟਰਾਲੀਆਂ ਵਿੱਚ ਬੈਠੀਆਂ ਸੀ। ਅਸੀਂ ਵਰਤਾਇਆ ਟਰਾਲੀਆਂ ਵਾਲੀਆਂ ਸੰਗਤਾਂ ਨੂੰ ਲੰਗਰ, ਜਿਹੜੇ ਆਪਣੇ ਹੋਰ ਸੇਵਾਦਾਰ ਸੀ ਉਹਨਾਂ ਨੇ ਵਰਤਾਇਆ ਉਹਨਾਂ ਸੰਗਤਾਂ ਨੂੰ ਲੰਗਰ ਜੋ ਤੁਰ ਕੇ ਪੈਦਲ ਜਾ ਰਹੀਆਂ ਸੀਆਂ। ਸਾਰੇ ਸੇਵਾਦਾਰਾਂ ਨੇ ਬਹੁਤ ਵਧੀਆ ਸੇਵਾ ਕੀਤੀ ਰਲ ਕੇ, ਤੇ ਉਸ ਤੋਂ ਬਾਅਦ ਹੋ ਗਈ ਨਗਰ ਕੀਰਤਨ ਦੀ ਸਮਾਪਤੀ। ਇਹ ਲਾਸਟ ਟਰੈਕਟਰ ਸੀਗਾ। ਤੇ ਫਿਰ ਕੰਮੂ ਬਾਈ ਨੇ ਲਾਏ ਨਾਲ ਛੋਟੇ ਛੋਟੇ ਬੱਚੇ, ਤੇ ਉਹਨਾਂ ਨੇ ਕੀਤਾ ਜਿਹੜੇ ਗਲਾਸ ਵੇਸਟੇਜ ਸੀ ਉਹ ਕਰ ਲਈ ਇਕੱਠੀ ਤੇ ਉਹ ਲਾਤੀ ਇੱਕ ਸਾਈਡ ਤੇ। ਉਸ ਤੋਂ ਬਾਅਦ ਅਸੀਂ ਲਾਇਆ ਇੱਕ ਜੈਕਾਰਾ।
ਬੋਲੇ ਸੋ ਨਿਹਾਲ।